ਜੀ ਲੰਗਾਹ ਸਾਹਿਬ ਜੀ, ਜੋ ਕੱਲ ਧਰਨਾ ਦਿੱਤਾ ਜਾ ਰਿਹਾ ਉਸ ਸੰਬੰਧ ਵਿੱਚ।
ਮੈਂ ਸਮੁੱਚਾ ਗੁਰਦਾਸਪੁਰ ਦੇ ਅਕਾਲੀ ਵਰਕਰਾਂ ਨੂੰ ਅਪੀਲ ਕਰਨਾ ਵਾਂ ਕਿ ਇਹ ਪਹਿਲਾ ਧਰਨਾ ਵਾ ਜਿਹੜਾ ਡੇਰਾ ਬਾਬਾ ਨਾਨਕ ਵਿੱਚ ਜ਼ਬਰ ਦੇ ਖਿਲਾਫ ਜਿਹੜਾ ਰਿਹਾ ਵਾ। ਬੜੀ ਅਫਸੋਸ ਦੀ ਗੱਲ ਹੈ ਕਿ ਇੱਕ ਪੋਲੀਟੀਕਲ ਬੰਦੇ ਨੇ ਸਾਡਾ ਲੀਡਰ, ਲਗਾਤਾਰ ਸਰਪੰਚ ਬਣਨ ਵਾਲਾ ਪੱਪੂ ਢਿਲਵਾਂ ਵਾਲਾ ਜਿਹੜਾ ਵਾ, ਉਹ ਗੈਂਗਸਟਰਾਂ ਕੋਲੋਂ ਮਰਵਾਤਾ ਵਾ। ਖੁਦ ਗੈਂਗਸਟਰਾਂ ਨੇ ਇਹ ਕਿਹਾ ਵਾ ਆਪਣੀ ਬਾਈਟ ਦੇ ਵਿੱਚ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ। ਅਸੀਂ ਉਸ ਰੋਸ ਵਿੱਚ ਸਰਕਾਰ ਤੇ ਦਬਾਅ ਪਾਉਣ ਲਈ ਕੱਲ੍ਹ ਇਹ ਧਰਨਾ ਜਿਹੜਾ ਵਾ ਮਹਾਰਾਜਾ ਰਣਜੀਤ ਸਿੰਘ ਚੌਂਕ ਵਿੱਚ ਦਿੱਤਾ ਜਾ ਰਿਹਾ ਵਾ ਤੇ ਮੈਂ ਸਰਗਰਮ ਵਰਕਰਾਂ ਨੂੰ ਅਪੀਲ ਕਰਨਾ ਕਿ ਉਹ ਸਾਰੇ ਇਸ ਧਰਨੇ ਵਿੱਚ ਸ਼ਾਮਲ ਹੋਣ ਤਾਂ ਕਿ ਅਸੀਂ ਜ਼ਬਰ ਦੇ ਖਿਲਾਫ ਤੇ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕੀਏ।
ਪਿਛਲੇ ਦਿਨੀਂ ਤੁਹਾਡੇ ਵਰਕਰਾਂ ਤੇ ਵੀ ਇਹ ਗੋਲੀ ਚੱਲੀ ਹੈ।
ਬਹੁਤ ਦੁਖਦਾਈ ਹੈ, ਜੰਗਲ ਦਾ ਰਾਜ ਆ। ਸਾਡਾ ਇੱਕ ਯੂਥ ਦਾ ਲੀਡਰ ਹੈ ਸਿਮਰ ਆਪਣੇ ਵੈਰੋਕੇ ਦਾ, ਉਹਨੂੰ ਪਹਿਲਾਂ ਵੀ ਥ੍ਰੈਟ ਆ ਰਹੀਆਂ ਸੀ। ਉਹਨੇ ਥਾਣੇ ਨੂੰ, ਪੁਲਿਸ ਨੂੰ ਦੱਸਿਆ ਵੀ ਹੈ ਤੇ 2-3 ਦਿਨ ਪਹਿਲਾਂ ਉਹਦੇ ਘਰ 'ਚ ਰਾਤ ਗੋਲੀਆਂ ਚਲਾ ਗਏ ਨੇ। ਮੈਂ ਸਮਝਦਾ ਕਿ ਪੁਲਿਸ ਨੂੰ ਪਹਿਲਾਂ ਹੀ ਚੁਕੰਨਿਆਂ ਕੀਤਾ ਹੋਇਆ ਸੀ। ਅਜਿਹੀਆਂ ਵਾਰਦਾਤਾਂ ਰੋਕਣ ਲਈ ਪੁਲਿਸ ਨੂੰ ਹਰ ਤਰ੍ਹਾਂ ਦੇ ਪ੍ਰਬੰਧ ਕਰਨੇ ਚਾਹੀਦੇ ਨੇ, ਜਿਹੜੀਆਂ ਕਿ ਕਮੀਆਂ ਆਈਆਂ ਨੇ ਤੇ ਇੱਕ ਆਰਾਮ ਨਾਲ ਸੁੱਤੇ ਪਏ ਬੰਦੇ ਦੇ ਉੱਤੇ ਗੋਲੀਆਂ ਚਲਾ ਕੇ।
ਲਾਅ ਐਂਡ ਆਰਡਰ ਕਿੱਦਾਂ ਦੇਖਦੇ ਹੋ ਪੰਜਾਬ?
ਲਾਅ ਐਂਡ ਆਰਡਰ ਜਿਹੜਾ ਵਾ, ਉਹ ਜੰਗਲ ਦਾ ਰਾਜ ਬਣਿਆ ਹੋਇਆ ਵਾ। ਜਿਹਦੇ ਕੋਲ ਮਰਜ਼ੀ ਫਿਰੌਤੀ ਮੰਗੀ ਜਾਂਦੇ ਨੇ, ਜਿਹਦੇ ਘਰ ਮਰਜ਼ੀ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਪਿੱਛੇ ਰਾਮਬਲ ਵੀ ਇੱਕ ਚਲਾਈਆਂ ਗਈਆਂ ਨੇ। ਔਰ ਮੈਂ ਇਹ ਸਮਝਦਾ ਕਿ ਇਹ ਸਰਕਾਰਾਂ ਦਾ ਸਭ ਤੋਂ ਮੁੱਖ ਮੰਗ ਜਿਹੜੀ ਹੈ ਲੋਕਾਂ ਦੀ, ਉਹ ਅਮਨ ਸ਼ਾਂਤੀ ਦਾ ਰਾਜ ਆ। ਡਿਵੈਲਪਮੈਂਟ ਬਾਅਦ ਵਿੱਚ ਆ, ਆਰਥਿਕ ਤੌਰ ਤੇ ਕੰਮ ਜਿਹੜੇ ਮਜ਼ਬੂਤ ਕਰਨੇ ਬਾਅਦ ਵਿੱਚ ਆ, ਸਭ ਤੋਂ ਪਹਿਲਾਂ ਅਮਨ ਸ਼ਾਂਤੀ ਹੈ। ਜਿਹੜੀ ਸਰਕਾਰ ਅਮਨ ਸ਼ਾਂਤੀ ਕਾਇਮ ਨਹੀਂ ਰੱਖ ਸਕਦੀ, ਉਸ ਸਰਕਾਰ ਨੂੰ ਆਪਣੇ ਸਰਕਾਰ ਦੇ ਅਹੁਦਿਆਂ ਤੇ ਰਹਿਣ ਦਾ ਕੋਈ ਹੱਕ ਨਹੀਂ।
ਧਰਨੇ ਦਾ ਟਾਈਮ ਕਿੰਨੇ ਵਜੇ ਦਾ ਜੀ ਫਿਰ?
ਧਰਨੇ ਦਾ ਟਾਈਮ ਜਿਹੜਾ ਵਾ, ਉਹ 10 ਵਜੇ ਦਾ ਵਾ। ਲਾਈਵ ਚੱਲੇਗਾ ਆਪਣੇ।